ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
कृषि कानून को लेकर किसान आंदोलन के हक में लगातार आम आदमी पार्टी की तरफ से धरना प्रदर्शन किया जा रहा है। इसी दौरान अमृतसर के होल बाजार में आम आदमी पार्टी के कार्यकर्ताओं द्वारा देश के प्रधानमंत्री नरेंद्र मोदी की तस्वीर गधे पर लगाकर धरना प्रदर्शन किया गया। आम आदमी पार्टी का कहना है कि देश के प्रधानमंत्री गधे की तरह देश को चला रहे हैं, इसीलिए वो इस तरह से अपना विरोध जता रहे हैं, ताकि मोदी सरकार के कानों में जूं रेंगे और वो कृषि कानूनों को वापस ले सके।
ਮਣੀ, ਸਿਟੀ ਪ੍ਰੈਜ਼ੀਡੈਂਟ ਗੁਰੂ ਗਿਆਨਨਾਥ ਆਸ਼ਰਮ ਤੋਂ ਤੇ ਆਮ ਆਦਮੀ ਪਾਰਟੀ ਦਾ ਵਲੰਟੀਅਰ ਹਾਂ। ਤੇ ਅੱਜ ਅਸੀਂ ਖੋਤਾ ਜਿਹੜਾ ਕਿ ਮੋਦੀ, ਉਹਨੂੰ ਗੁਜਰਾਤ ਭੇਜ ਲੱਗੇ ਆ ਜੀ, ਕਿਉਂਕਿ ਇਹ ਖੋਤਾ ਭਟਕ ਗਿਆ ਸੀ, ਦਿੱਲੀ ਚਲ ਗਿਆ। ਦਿੱਲੀ 'ਚ ਜਨਤਾ ਨੇ ਇਹਨੂੰ ਤਖਤ ਤੇ ਬਹਾਇਆ, ਲੇਕਿਨ ਖੋਤਾ ਤੇ ਖੋਤਾ ਹੀ ਆ ਜੀ। ਤੇ ਖੋਤੇ ਨੂੰ ਆਪਾਂ ਸਮਝਾਇਆ ਕਿ ਕਿਸਾਨਾਂ ਦੇ ਕਾਲੇ ਕਾਨੂੰਨ ਵਾਪਸ ਲੈ ਲਾ, ਲੇਕਿਨ ਖੋਤੇ ਨੂੰ ਕਿੱਥੋਂ ਸਮਝ ਆਂਦੀ? ਇਹਨੂੰ ਦੇਸ਼ ਦਾ ਭਾਰ ਢੋਣ ਲਈ ਰੱਖਿਆ, ਲੇਕਿਨ ਇਹ ਅਡਾਨੀਆਂ ਅੰਬਾਨੀਆਂ ਤੇ ਕਾਰਪੋਰੇਟ ਦਾ ਭਾਰ ਢੋਂਦਾ ਪਿਆ ਵਾ। ਮੰਡੀਕਰਨ ਜਿਹੜੀ ਪ੍ਰਾਈਵੇਟ ਕਰਦਾ ਪਿਆ ਵਾ। ਕਿਸਾਨਾਂ ਦੇ ਪੂਰਾ ਵਿਰੁੱਧ ਹੋ ਚੁੱਕਾ ਵਾ। ਅੱਗੇ ਵੀ ਵੱਖ ਵੱਖ ਵਰਗਾਂ ਨੂੰ ਇਹਨੇ ਆਪਣੇ ਇਹੋ ਜਿਹੇ ਨੀਤੀਆਂ ਦੇ ਨਾਲ ਇੰਨੀ ਮਾਤ ਮਾਰੀ ਕਿ ਦੇਸ਼ ਦੇ ਕਿਸਾਨ ਵੀ ਅੱਜ ਸੜਕਾਂ ਤੇ ਕੂਚ ਕਰਕੇ ਦਿੱਲੀ ਬੈਠੇ ਆ, 34-35 ਦਿਨਾਂ ਤੋਂ ਦਿੱਲੀ ਬੈਠੇ ਆ ਤੇ ਲੇਕਿਨ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਖਾਸ ਕਰ ਪੰਜਾਬ ਨਾਲ ਹੀ ਇੱਦਾਂ ਦੀ ਦੁਸ਼ਮਣੀ ਹੋ ਰਹੀ ਇਹਦੇ ਵੱਲੋਂ। ਤੇ ਪੰਜਾਬ ਨੇ ਇਹਦਾ ਕੀ ਮਾੜਾ ਕੀਤਾ? ਪੰਜਾਬ ਨੇ ਇਹਨੂੰ ਤਖਤ ਤੇ ਬਹਾਇਆ, ਲੇਕਿਨ ਅੱਜ ਮੈਨੂੰ ਸ਼ਰਮ ਆਂਦੀ ਆ ਕਿ ਕੋਈ ਬੀਜੇਪੀ ਦਾ ਲੀਡਰ ਵੀ ਇਹਨਾਂ ਦੇ ਖਿਲਾਫ ਨਹੀਂ ਬੋਲਦਾ। ਕਿਹੜੇ ਪੈਸੇ ਇਹਨਾਂ ਨੇ ਦਿੱਤੇ ਬੀਜੇਪੀ ਦੇ ਲੀਡਰਾਂ ਨੂੰ? ਕਿਉਂਕਿ ਮੋਦੀ ਨੂੰ ਤੇ ਪੈਸੇ ਅੰਬਾਨੀ ਅਡਾਨੀਆਂ ਕੋਲੋਂ ਆਂਦੇ ਹੋਣੇ, ਮੈਨੂੰ ਲੱਗਦਾ ਕਿ ਪੰਜਾਬ ਦੇ ਬੀਜੇਪੀ ਲੀਡਰਾਂ ਨੂੰ ਵੀ ਪੈਸੇ ਇਹਨਾਂ ਨੂੰ ਆਂਦੇ ਇੱਥੇ। ਇਹ ਬੋਲਦੇ ਨਹੀਂ ਕਿਸਾਨਾਂ ਦੇ ਹੱਕ 'ਚ। ਅਸੀਂ ਅੱਜ ਇੱਥੇ 31 ਤਰੀਕ ਦਾ ਜਿਹੜਾ ਕਿ ਆਪਣਾ ਸਾਲ ਦਾ ਖਤਮ ਹੋਣ ਲੱਗਾ ਤੇ ਕੱਲ੍ਹ ਨਵੇਂ ਸਾਲ ਸ਼ੁਰੂ ਹੋਏਗਾ ਤੇ ਅਸੀਂ ਆਪਣੇ ਪਰਿਵਾਰ 'ਚ ਮਨਾ ਰਹੇ, ਲੇਕਿਨ ਸਾਡੇ ਜਿਹੜੇ ਵੀਰ ਭਰਾ ਉੱਥੇ ਬੈਠੇ ਨੇ ਦਿੱਲੀ ਕੂਚ ਕਰਕੇ ਇੰਨੀ ਸਰਦੀ ਦੇ ਵਿੱਚ, ਲੇਕਿਨ ਇਹ ਬੀਜੇਪੀ ਸਰਕਾਰ ਨੂੰ ਕੋਈ ਸਮਝ ਨਹੀਂ ਆ ਰਹੀ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਬੀਜੇਪੀ ਸਰਕਾਰ ਨੂੰ ਕਿ ਜਲਦ ਤੋਂ ਜਲਦ ਕਿਸਾਨਾਂ ਦੇ ਹੱਕ ਵਿੱਚ ਫੈਸਲਾ ਦੇ ਕੇ ਤੇ ਉਹਨਾਂ ਨੂੰ ਆਪਣੇ ਆਪਣੇ ਸਨਮਾਨਪੂਰਵਕ ਰਾਜਾਂ 'ਚ ਪਹੁੰਚਾਇਆ ਜਾਵੇ। ਜੇ ਬੀਜੇਪੀ ਸਰਕਾਰ ਇਹ ਤੇ ਨਹੀਂ ਐਕਸ਼ਨ ਲੈਂਦੀ ਤੇ ਇਹ ਕੜਾ ਤੋਂ ਕੜਾ ਸੰਘਰਸ਼ ਉਹਨਾਂ ਦੇ ਲੀਡਰਾਂ ਨੂੰ ਇੱਥੇ ਵੀ ਜਰਨਾ ਪਏਗਾ। ਇੱਥੇ ਵੀ ਉਹਨਾਂ ਦੇ ਲੀਡਰਾਂ ਨੂੰ ਅੱਗੇ ਵੀ ਘਰੋਂ ਨਹੀਂ ਨਿਕਲਿਆ ਦਿੱਤਾ ਜਾ ਰਿਹਾ ਤੇ ਉਹਨਾਂ ਦੇ ਲੀਡਰਾਂ ਨੂੰ ਆਪਾਂ ਨਜ਼ਰਬੰਦ ਕਰਕੇ ਦਿਖਾਵਾਂਗੇ ਪੰਜਾਬ।
ਬਿਲਕੁਲ ਵਧੀਆ ਤੁਹਾਡਾ ਸਵਾਲ ਹੈਗਾ ਅਰੋੜਾ ਜੀ। ਜਿਸ ਤਰ੍ਹਾਂ ਤੁਸੀਂ ਪੁੱਛਿਆ ਕਿ ਇਹ ਖੋਤਾ ਕਿਉਂ ਲਿਆਂਦਾ ਗਿਆ, ਖੋਤਾ ਅਸੀਂ ਨਹੀਂ ਲਿਆਂਦਾ। ਖੋਤੇ ਅਸੀਂ ਤਦ ਕਰਕੇ ਲਿਆਂਦੇ ਕਿ ਜਿਹੜੀ ਬੀਜੇਪੀ ਸਰਕਾਰ ਦੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ ਜੀ, ਨਰਿੰਦਰ ਮੋਦੀ ਜੀ ਜਿਹੜੇ ਪ੍ਰਧਾਨ ਮੰਤਰੀ ਨੇ, ਉਹ ਇਸ ਟਾਈਮ ਖੋਤਾ ਬਣ ਚੁੱਕੇ ਨੇ। ਇਹੋ ਜਿਹੇ ਖੋਤੇ ਨੂੰ ਅਸੀਂ ਸਮਝਾਉਣਾ ਚਾਹੁੰਦੇ ਹਾਂ ਕਿ ਕਿਸਾਨ ਜਿਹੜੇ ਹੈਗੇ ਨੇ, ਸਾਡੇ ਭਰਾ ਜਿਹੜੇ ਹੈਗੇ ਨੇ, ਸਾਡੇ ਪਿਓਆਂ ਦੇ ਸਮਾਨ ਨੇ, ਸਾਡੇ ਵੱਡੇ ਹੈਗੇ ਨੇ, ਉਹਨਾਂ ਦੀ ਗੱਲ ਕਿਤੇ ਨਾ ਕਿਤੇ ਅੱਜ ਜਿਹੜੀ ਹੈਗੀ ਆ ਉਹ ਮੰਨ ਲੈਣੀ ਚਾਹੀਦੀ ਆ। ਮੈਂ ਇੱਕ ਜਰਨਲਿਸਟ ਹੁੰਦਿਆਂ ਵੀ ਇਹ ਗੱਲ ਮੋਦੀ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਪੰਜਾਬ ਦੇ ਲੋਕ ਹੁੰਦੇ ਨੇ ਨਾ, ਇਹ ਤਾਂ ਵੈਸੇ ਹੀ ਮੇਰੇ ਖਿਆਲ ਨਾਲ ਗੱਲ ਮਨਾ ਕੇ ਰਹਿੰਦੇ, ਤੇ ਤੇਰੀ ਤੇ ਧੌਣ ਦੇ ਉੱਤੇ ਗੋਡਾ ਰੱਖ ਦਿੱਤਾ, ਹੁਣ ਤੈਨੂੰ ਇਹਨਾਂ ਦੀ ਗੱਲ ਮੰਨਣੀ ਪੈਣੀ ਆ। ਇਹ ਮੰਨਣਗੇ ਤਾਂ ਫੇਰ ਹੀ ਇਹਨਾਂ ਦਾ ਹੱਲ ਹੋਣਾ ਮੇਰੇ ਖਿਆਲ ਨਾਲ। ਜਿਹੜੇ ਤੂੰ ਰਾਤੀ ਦੋ ਕਾਨੂੰਨ ਰੱਦ ਕੀਤੇ ਆ, ਤੈਨੂੰ ਸਾਰੇ ਕਾਨੂੰਨ ਰੱਦ ਕਰਨੇ ਪੈਣੇ ਆ, ਨਹੀਂ ਤਾਂ ਜਿਹੜੇ ਪੰਜਾਬੀ ਹੈਗੇ ਨੇ, ਮੇਰੇ ਖਿਆਲ ਨਾਲ ਇਹ ਮਨਾ ਕੇ ਹੀ ਛੱਡਣਗੇ। ਬੀਜੇਪੀ ਦੇ ਤਾਂ ਕੋਈ ਵੀ ਆ, ਉਹ ਕਹਿੰਦੇ ਕਿ ਇਹਨਾਂ ਨੂੰ, ਪੰਜਾਬੀਆਂ ਨੂੰ ਸਮਝ ਨਹੀਂ ਆ ਰਹੀ। ਸਾਡੇ ਜੇਕਰ ਗੱਲ ਕਰ ਲਈਏ ਕਿ ਜੇ ਇਹਨਾਂ ਨੂੰ ਸਮਝ ਨਹੀਂ ਆ ਰਹੀ, ਫਿਰ ਤੁਸੀਂ ਕਾਨੂੰਨ ਬਣਾਉਂਦੇ ਕਿਉਂ ਜੇ? ਗੱਲ ਉਹੀ ਫਿਰ ਆ ਗਈ ਕਾਂਗਰਸ ਗੱਲ ਵਾਲੀ, ਖਜ਼ਾਨਾ ਨਹੀਂ ਹੈਗਾ। ਜੇ ਖਜ਼ਾਨਾ ਉਹਦੇ ਵਿੱਚ ਹੀ ਨਹੀਂ ਹੈਗਾ, ਫਿਰ ਉਹਨੂੰ ਖਜ਼ਾਨਾ ਕਹਿੰਦੇ ਕਿਉਂ? ਉਹਦਾ ਨਾਂ ਪੀਪਾ ਹੀ ਹੋਣਾ ਚਾਹੀਦਾ ਨਾ ਫਿਰ। ਬਿਲਕੁਲ ਵਧੀਆ ਸਵਾਲ ਹੈਗਾ ਜੀ ਤੁਹਾਡਾ। ਜਿਸ ਤਰ੍ਹਾਂ ਗੱਲ ਕਰ ਲਵਾਂਗੇ ਆਪਾਂ ਕਿ ਜਿਹੜਾ ਇਹਨਾਂ ਨੇ ਆਰਐਸਐਸ ਦੇ ਬੰਦੇ ਕਹਿ ਤੇ, ਉਗਰਵਾਦੀ ਕਹਿ ਤੇ, ਜਾਂ ਉਹਨਾਂ ਵਿੱਚ ਜਾ ਕੇ ਦੇਖਣ ਤਾਂ ਸਹੀ, ਉਹ ਤੇ ਆਪਣੇ ਬੱਚੇ ਛੱਡ ਕੇ ਬੈਠੇ ਹੋਏ ਨੇ ਪੰਜਾਬ ਦੇ ਵਿੱਚ, ਕੀ ਹਾਲਾਤ ਬਣੇ ਹੋਏ ਨੇ ਉਹਨਾਂ ਦੇ। ਉਹਨਾਂ ਦੇ ਘਰ ਜਾ ਕੇ ਇਹਨਾਂ ਨੇ ਕਦੀ ਦੇਖਿਆ ਕੀ ਹਾਲਾਤ ਬਣੇ ਹੋਏ ਨੇ ਉਹਨਾਂ ਦੇ ਘਰਾਂ ਦੇ ਵਿਚਾਰਿਆਂ ਦੇ?
ਲਗਾਤਾਰ ਪ੍ਰੋਟੈਸਟ 3.5 ਮਹੀਨੇ ਚੱਲ ਰਿਹਾ, ਫਿਰ ਵੀ ਹਲੇ ਦੋ ਕਾਨੂੰਨ ਰੱਦ ਕੀਤੇ ਆ, ਉਹਨਾਂ ਬਾਰੇ ਕਹਿਣਾ?
ਵਧੀਆ ਸਵਾਲ ਹੈਗਾ। ਕੱਲ੍ਹ ਸਾਡੇ ਵੀਰ ਲੱਖਾ ਸਿਧਾਣਾ ਨੇ ਵੀ ਇੱਕ ਗੱਲ ਕਹੀ ਸੀ ਕਿ ਕਾਨੂੰਨ ਜਿਹੜੇ ਹੈਗੇ ਆ, ਅਸੀਂ ਰੱਦ ਕਰਾ ਕੇ ਹੀ ਰਵਾਂਗੇ, ਚਾਹੇ ਸਾਨੂੰ ਆਪਣੀਆਂ ਜਾਨਾਂ ਦੇਣੀਆਂ ਪੈਣ। ਹੁਣ ਜਿਹੜਾ ਜੇ ਗੱਲ ਕਰ ਲਈਏ, ਇਹ ਜਿਹੜੀ ਧਰਤੀ ਹੈਗੀ ਸੀ, ਸ਼ਹੀਦਾਂ ਦੀ ਹੈਗੀ ਸੀ। ਸਾਡੇ ਵੱਡੇ ਵੀਰ ਸੀ ਜੇ ਸ਼ਹੀਦ ਭਗਤ ਸਿੰਘ ਵਰਗੇ ਵੀਰਾਂ ਨੇ ਜੇ ਸ਼ਹੀਦੀਆਂ ਦੇ ਦਿੱਤੀਆਂ, ਤੇ ਸ਼ਹੀਦੀਆਂ ਇਹਨਾਂ ਵੀਰਾਂ ਨੂੰ ਵੀ ਦੇਣੀਆਂ ਪੈਣੀਆਂ। ਕਿਤੇ ਨਾ ਕਿਤੇ ਜਿਹੜੇ ਕਾਨੂੰਨ ਨੇ, ਇਹਨਾਂ ਨੂੰ ਰੱਦ ਕਰਨੇ ਪੈਣੇ ਨੇ। ਬੀਜੇਪੀ ਸਰਕਾਰ ਨੂੰ ਜਿਹੜੇ ਗੋਡੇ ਆ ਇਹਨਾਂ ਦੇ ਸਾਹਮਣੇ, ਕਿਸਾਨਾਂ ਦੇ ਸਾਹਮਣੇ।
ਗਲੋਬਲ ਹੈਡਲਾਈਨ ਨਿਊਜ਼ ਹੈ ਹਮੇਸ਼ਾ ਕਿਸਾਨਾਂ ਦੇ ਨਾਲ। ਕਿਸਾਨਾਂ ਦੇ ਹੱਕਾਂ ਦੀ ਲੜਾਈ ਦੇ ਵਿੱਚ ਗਲੋਬਲ ਹੈਡਲਾਈਨ ਨਿਊਜ਼ ਦੇਵੇਗਾ ਹਮੇਸ਼ਾ ਉਹਨਾਂ ਦਾ ਸਾਥ। ਗਲੋਬਲ ਹੈਡਲਾਈਨ ਨਿਊਜ਼ ਤੁਹਾਡੇ ਲਈ ਲੈ ਕੇ ਆ ਰਿਹਾ ਹੈ ਦਿੱਲੀ ਤੋਂ ਲਾਈਵ ਟੈਲੀਕਾਸਟ, ਔਰ ਪਲ ਪਲ ਦੀ ਖਬਰ ਨੂੰ ਜਾਣਨ ਦੇ ਲਈ ਸਾਡੇ ਰਿਪੋਰਟਰਸ ਦਿੱਲੀ ਦੇ ਵਿੱਚ ਤੁਹਾਨੂੰ ਹਮੇਸ਼ਾ ਤਾਜ਼ਾ ਖਬਰਾਂ ਦਿੰਦੇ ਰਹਿਣਗੇ। ਸਾਡਾ ਮਕਸਦ ਹੈ ਕਿਸਾਨਾਂ ਦੇ ਹੱਕਾਂ ਦੀ ਆਵਾਜ਼ ਘਰ ਘਰ ਤੱਕ ਪਹੁੰਚਾਉਣਾ। ਇਸ ਲਈ ਤੁਸੀਂ ਪਲ ਪਲ ਦੀ ਤਾਜ਼ਾ ਤਰੀਨ ਖਬਰਾਂ ਨੂੰ ਜਾਣਨ ਦੇ ਲਈ ਬਣੇ ਰਹੋ ਗਲੋਬਲ ਹੈਡਲਾਈਨ ਨਿਊਜ਼ ਦੇ ਨਾਲ। ਗਲੋਬਲ ਹੈਡਲਾਈਨ ਨਿਊਜ਼ ਚੈਨਲ ਸਾਡਾ ਸਬਸਕ੍ਰਾਈਬ ਕਰੋ, ਲਾਈਕ ਕਰੋ ਔਰ ਸ਼ੇਅਰ ਕਰੋ। ਔਰ ਇਸ ਦੇ ਨਾਲ ਨਾਲ ਗਲੋਬਲ ਹੈਡਲਾਈਨ ਐਪ ਵੀ ਆ ਚੁੱਕਾ ਹੈ। ਪਲੇ ਸਟੋਰ ਤੇ ਜਾ ਕੇ ਪਲੀਜ਼ ਇਸ ਨੂੰ ਇੰਸਟਾਲ ਕਰੋ ਔਰ ਬਹੁਤ ਸਾਰੇ ਡਿਸਕਾਊਂਟ ਐਂਡ ਆਫਰਸ ਪਾਓ।